ਜਰ ਅੱਜ ਦੇ ਫਲੈਗ ਮਾਰਚ ਬਾਰੇ ਜਾਣਕਾਰੀ ਦਿੱਤੀ ਹੈ ਜੀ ਬਾਦੂ ਡਿਜੀਪੰਜਾਬ ਵਿੱਚ ਕਰਤਾ ਸਿੰਘ ਮਹਾਰਾਜ ਅਤੇ ਐਸਐਸਪੀ ਸਾਹਿਬ ਤੋਂ ਪ੍ਰੋਕਰਾ ਦੇ ਉਸਮਾਨ ਜ਼ਾਰ ਅੱਜ ਦਿੱਤੇ ਗਏ ਪ੍ਰੋਗਰਾਮ ਅਨੁਸਾਰ ਲਾ ਗੇਟ ਦੇ ਵਿੱਚ ਜਿਲ੍ਹਾ ਕਪੂਰਵਾ ਦੇ ਖਦਵਾੜਾ ਸਾਡੇ ਜਿੰਦੇ ਵਿੱਚੋਂ ਐਸਐਚਓ ਅਤੇ ਚੌਕੀ ਇੰਚਾਰਜਾਂ ਦੇ ਨਾਲ ਇੱਥੇ ਫਲੈਗ ਮਾਰਚ ਕੀਤਾ ਗਿਆ ਜੋ ਕਿ ਮਾੜੇ ਅਨਸਰਾਂ ਨੂੰ ਭਜਾਉਣ ਵਾਸਤੇ ਔਰ ਜਿਹੜੀ ਫਰਦੀ ਕਾਰਵਾਈ ਹੈ ਉਹਨਾਂ ਦੇ ਕਰਨ ਵਾਸਤੇ ਇੱਥੇ ਨਾਲ ਵਾਲੀ ਜੋ ਵੀ ਚੰਗੀ ਸਿਟੀ ਜਨਸਾ ਉਹਨਾਂ ਨੂੰ ਪੋਜ਼ਿਟਿਵ ਸਿਗਨਲ ਜਾਵੇ ਇਸ ਕਰਕੇ ਫਲੈਗਮਾਰਕ ਕੀਤਾ ਗਿਆ ਹੈ ਜਿਸ ਦੇ ਵਿੱਚ ਡੀਐਸਪੀ ਸਾਹਿਬ ਸਰਦਾਰ ਸੁਖਵੰਤ ਸਿੰਘ ਜੀ ਮੈ ਕੋਲ ਜਲਦੀ ਸਿੰਘ ਨਾਲ ਐਸਟੀਓ ਖਤਰਾਂਪੁਰ ਸਰਦਾਰ ਅਦੀਤ ਸਿੰਘ ਐਸਟੀਓ ਸਦਰ ਤੇ ਉਹ ਐਸਟੀਓ ਰਾਹੁਲ ਜੱਢੀ ਲੇਕੇ ਜੀ ਸ਼ਾਮਲ ਹੋਏ ਆ ਬਾਕੀ ਪੂਰੀ ਬੋਸ ਦੇ ਨਾਲ ਇਹਨਾਂ ਨੂੰ ਫਲੈਗਮਾਰਕ ਕੀਤਾ ਗਿਆ ਤੇ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਨਸ਼ਾ ਵਿਰੋਧ ਦੇ ਵਿੱਚ ਜਿਹੜੀ ਵੀ ਕਾਰਵਾਈ ਚੱਲਦੀ ਪਈ ਆ ਉਹਨੂੰ ਪੂਰੇ ਅੰਜਾਮ ਤੱਕ ਪਹੁੰਚਾਇਆ ਜਾਵੇ बस फिर अर्धियाफरा ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ ਫਰਾਤੀਆਂ ਫਰਾਵਾ ਤੇ ਕੋਈ ਮੈਸੇਜ ਨਹੀਂ ਜੀ बस ਇੱਕੋ ਮੈਸੇਜ ਹੈ ਕਿ ਜਾ ਤਾਂ ਨਿਯਾ ਛੱਡ ਦਿਓ ਜਾਂ ਸਾਡਾ ਇਲਾਕਾ ਛੱਡ ਜੋ ਲੋ ਹੋ ਤਾਂ ਗੱਲ ਹੀ ਨਹੀਂ ਜੀ ਬਸ ਸ ਰੁਟੀਨਾ ਚੱਲੂਗਾ ਜੀ ਇਹ ਇਹ ਜਿਹਦਾ ਜਿੱਦਾਂ ਸਾਡੇ ਕੋਲ ਹੁਕਮ ਆਈ ਜਾਂਦਾ ਜੀ ਪਰਿਓਡਿਕਲੀ ਹੁਕਮ ਆਦੇ ਸੀਨੀਅਰ ਤੋਂ ਸਰਾ ਵੱਲੋਂ ਉਸੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਠੀਕ ਹੈ ਠੀਕ ਹੈ